100 ਭੱਠੀ ਲੱਗੀ ਹੋ ਆ ਜਲੇਬੀਆਂ ਲਈ।
ਠੀਕ ਹੈ ਜੀ।
3 ਦਿਨ ਹੋ ਗਏ ਲਗਾਤਾਰ ਇੱਥੇ ਚੱਲਦਾ ਪਿਆ।
ਠੀਕ ਹੈ ਜੀ।
ਵਜੇ ਸਵੇਰ ਨੂੰ ਬਹਿ ਜਾਂਦੇ ਆ 5 ਵਜੇ।
ਹਾਂਜੀ।
ਸ਼ਾਮ ਨੂੰ 7 ਵਜੇ ਨਹੀਂ ਸਾਰਿਆਂ ਨੇ ਉੱਠਣਾ ਪੈਂਦਾ।
ਵੱਡੇ ਵੱਡੇ ਝੂਲੇ, ਵੱਡੇ ਵੱਡੇ ਚੰਡੋਲ ਇੱਥੇ ਜਿਹੜੇ ਲੱਗੇ ਹੋਏ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Raja sahib ਜੀ ਦੇ ਅਸਥਾਨ ਤੇ। Raja sahib ਜੀ ਦੀ 84ਵੀਂ ਬਰਸੀ ਹੈ, ਅੱਜ ਆਖਰੀ ਦਿਨ ਹੈ 2 ਸਤੰਬਰ। ਇਹ 3 ਦਿਨ ਦਾ ਸਮਾਗਮ ਹੁੰਦਾ ਹੈ, 31, 1 ਤੇ 2 ਤਰੀਕ ਦਾ। ਅੱਜ ਅਖੀਰਲਾ ਦਿਨ ਹੈ, 2 ਤਰੀਕ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ, ਦਰਸ਼ਨ ਕਰਾਵਾਂਗੇ ਤੇ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੁੰਦਾ ਹੈ। ਸੋ ਚੱਲਦੇ ਹਾਂ ਆਪਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਤੇ ਇੱਥੇ ਬਣੀ ਹੋਈ ਹੈ ਪਾਰਕਿੰਗ, ਜਿਹੜੀਆਂ ਗੱਡੀਆਂ ਇੱਥੇ ਮਤਲਬ ਸੇਵਾ ਦੇ ਵਿੱਚ ਲਾਈਆਂ ਹੋਈਆਂ ਨੇ ਸੰਗਤਾਂ ਵਾਸਤੇ, ਫ੍ਰੀ ਸੇਵਾ ਵਾਲੀਆਂ ਗੱਡੀਆਂ, ਜਿਵੇਂ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਸੀ, ਤੇ ਉਹਨਾਂ ਵਾਸਤੇ ਪਾਰਕਿੰਗ ਆ ਜਿਹੜੀ ਉਹ ਇੱਥੇ ਬਣੀ ਹੋਈ ਹੈ। ਤੇ ਉਹ ਗੱਡੀਆਂ ਇੱਥੇ ਤੱਕ ਆਉਂਦੀਆਂ ਨੇ। ਜਿਹੜੀਆਂ ਮਤਲਬ ਆਮ ਗੱਡੀਆਂ ਨੇ ਨਾਰਮਲ, ਜਿਵੇਂ ਅਸੀਂ ਆਏ ਆ, ਉਹ ਪਿੱਛੇ ਪਾਰਕਿੰਗ ਹੈ, ਉਹ ਉੱਥੇ ਖੜਦੀਆਂ ਨੇ। ਆ ਸਾਰੀਆਂ ਸੇਵਾ ਵਾਲੀਆਂ ਗੱਡੀਆਂ ਨੇ ਜਿਹੜੀਆਂ ਸੰਗਤਾਂ ਵਾਸਤੇ ਲਾਈਆਂ ਹੋਈਆਂ ਨੇ, ਪਿੰਡਾਂ ਦੇ ਵਿੱਚੋਂ ਸੰਗਤਾਂ ਨੂੰ ਲੈ ਕੇ ਆਉਂਦੇ ਨੇ ਇੱਥੇ ਤੱਕ ਇਹ। ਤੇ ਚੱਲਦੇ ਹਾਂ ਅੱਗੇ, ਆਪਾਂ ਸਾਰਾ ਦਿਖਾਉਂਦੇ ਹਾਂ। ਤੇ ਇੱਧਰ ਜਿਵੇਂ ਛਬੀਲ ਲੱਗੀ ਹੋਈ ਆ, ਲੰਗਰ ਲੱਗੇ ਹੋਏ ਨੇ ਸੰਗਤਾਂ ਵਾਸਤੇ ਤੇ ਬਹੁਤ ਭਾਰੀ ਇਕੱਠ ਹੈ। ਜਿਵੇਂ ਆਪਾਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਕਿ ਅੱਜ ਅਖੀਰਲਾ ਦਿਨ ਹੈ, ਤੇ ਦੇਖ ਸਕਦੇ ਹੋ ਤੁਸੀਂ ਬਹੁਤ ਸਾਰੀਆਂ ਸੰਗਤਾਂ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ, ਹਨਾ। ਇਸ ਤਰ੍ਹਾਂ ਇੱਥੇ ਛਬੀਲਾਂ ਜਿਹੜੀਆਂ ਲਾਈਆਂ ਜਾਂਦੀਆਂ ਨੇ, ਦੇਖ ਸਕਦੇ ਹੋ ਤੁਸੀਂ। ਇੱਥੇ ਜਿਵੇਂ ਸੇਵਾਦਾਰਾਂ ਵੱਲੋਂ ਲਾਈਆਂ ਹੋਈਆਂ ਨੇ ਛਬੀਲਾਂ, ਦੇਖ ਸਕਦੇ ਹੋ ਸੰਗਤਾਂ ਵਾਸਤੇ, ਹਨਾ। ਤੇ ਅੱਗੇ ਚੱਲਦੇ ਹਾਂ, ਅੱਗੇੋਂ ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਤੇ ਇੱਥੇ ਵੀ ਥਾਂ ਥਾਂ ਤੇ ਸੇਵਾਦਾਰ ਜਿਹੜੇ ਖੜੇ ਨੇ, ਹਨਾ, ਸੰਗਤਾਂ ਨੂੰ ਲੰਘਾ ਰਹੇ ਨੇ ਅੱਗੇ ਨੂੰ। ਤੇ ਨਾਲ ਨਾਲ ਸਾਰੀ ਛਬੀਲਾਂ ਲੱਗੀਆਂ ਹੋਈਆਂ ਨੇ ਇੱਥੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ ਛਬੀਲ ਲੱਗੀ ਹੋਈ ਹੈ ਨਾ।
ਫੈਂਟਾ ਮਾਜਾ ਸਪਰਾਈਟ ਛਕ ਲਓ ਜੀ।
ਠੰਡਿਆਂ ਦੀ ਇਹ ਛਬੀਲ ਹੈ, ਕੋਲਡ ਡਰਿੰਕਾਂ ਦੀ ਛਬੀਲ ਲੱਗੀ ਹੋਈ ਹੈ। ਇਸੇ ਤਰ੍ਹਾਂ ਵੱਡੀਆਂ ਵੱਡੀਆਂ ਛਬੀਲਾਂ ਲੱਗਦੀਆਂ ਨੇ। ਤੇ ਇੱਧਰ ਵੀ ਪਾਰਕਿੰਗ ਬਣੀ ਹੋਈ ਹੈ, ਇੱਧਰੋਂ ਵੀ ਸੰਗਤਾਂ ਜਿਹੜੀਆਂ ਆ ਰਹੀਆਂ ਨੇ ਆਹ ਸਾਈਡ ਤੋਂ ਵੀ। ਇਹ Raja sahib ਜੀ ਦੇ ਸਥਾਨ ਦੇ ਸਾਰੇ ਪਾਸੇ ਨਾ ਪਾਰਕਿੰਗਾਂ ਬਣਾਉਂਦੇ ਨੇ। ਥਾਂ ਥਾਂ ਤੇ ਮਤਲਬ ਛਬੀਲਾਂ ਲੱਗੀਆਂ ਹੋਈਆਂ ਨੇ। ਆ ਵੀ ਠੰਡੇ ਮਿੱਠੇ ਜਲ ਦੀ ਛਬੀਲ ਚੱਲ ਰਹੀ ਆ। ਬਾਕੀ ਨਾਲ ਨਾਲ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਤੁਸੀਂ ਇਕੱਠ ਦੇਖ ਸਕਦੇ ਹੋ, ਬਹੁਤ ਭਾਰੀ ਇਕੱਠ ਹੈ ਸੰਗਤਾਂ ਦਾ।
ਤੇ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਉਰੇ ਸਮਾਨ ਵਾਲੀਆਂ, ਕੁਝ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇ ਇੱਥੇ। ਆਹ ਸਾਰੀਆਂ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਦੁਕਾਨਾਂ ਇੱਥੇ ਲੱਗਦੀਆਂ ਨੇ, ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਦੂਰ ਦੂਰ ਤੱਕ ਦੋਨੋਂ ਸਾਈਡ। ਤੇ ਦੂਸਰੀ ਸਾਈਡ ਵੀ ਆਪਾਂ ਦਿਖਾਵਾਂਗੇ ਤੇ ਅੰਦਰ ਵੀ ਜਾਵਾਂਗੇ ਆਪਾਂ, ਅੰਦਰੋਂ ਤੁਹਾਨੂੰ ਸਾਰਾ ਦਰਸ਼ਨ ਕਰਵਾਵਾਂਗੇ। ਤੇ ਆਹ ਸਾਈਡ ਵੀ ਜਿਵੇਂ ਪਾਰਕਿੰਗ ਬਣੀ ਹੋਈ ਹੈ ਹਨਾ, ਉਰੇ ਮੋਟਰਸਾਈਕਲਾਂ ਦੀ ਪਾਰਕਿੰਗ ਬਣੀ ਹੋਈ ਹੈ। ਐਵੇਂ ਵੱਡੀਆਂ ਵੱਡੀਆਂ ਪਾਰਕਿੰਗਾਂ ਬਣੀਆਂ ਹੋਈਆਂ ਨੇ। ਇਸ ਤਰ੍ਹਾਂ ਛਬੀਲਾਂ ਜਿਹੜੀਆਂ ਇੱਥੇ ਲਾਈਆਂ ਜਾਂਦੀਆਂ ਨੇ ਸੰਗਤਾਂ ਵਾਸਤੇ। ਕੋਲਡ ਕਾਫੀ ਦੀ ਛਬੀਲ ਜਿਹੜੀ ਚੱਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਤੇ ਚਾਰੇ ਪਾਸੇ ਬਹੁਤ ਭਾਰੀ ਇਕੱਠ ਆ ਜਿਹੜਾ ਸੰਗਤਾਂ ਦਾ, ਬਾਕੀ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ। ਤੇ ਇੱਥੋਂ ਆਪਾਂ ਹੁਣ ਅੰਦਰ ਜਾਵਾਂਗੇ ਤੇ ਆਹ ਰਸਤਾ ਅੰਦਰ ਹੀ ਜਾਂਦਾ ਮੇਨ ਸਥਾਨ ਨੂੰ। ਆਪਾਂ ਵੀਡੀਓ ਬਣਾਈ ਸੀ ਪਹਿਲੇ ਦਿਨ ਤੇ ਤੁਸੀਂ ਦੇਖ ਸਕਦੇ ਹੋ ਵੀ ਪਹਿਲੇ ਦਿਨ ਨਾਲੋਂ ਅੱਜ ਲਾਸਟ ਦਿਨ ਹੋਰ ਵੀ ਜ਼ਿਆਦਾ ਇਕੱਠ ਹੈ। ਸਾਰੀਆਂ ਦੁਕਾਨਾਂ ਨਾਲ ਨਾਲ। ਇਸ ਤਰ੍ਹਾਂ ਹੀ ਸੰਗਤਾਂ ਦਾ ਬਹੁਤ ਭਾਰੀ ਇੱਥੇ ਇਕੱਠ ਹੁੰਦਾ ਹੈ ਰਾਜਾ ਜੀ ਦੇ ਅਸਥਾਨ ਤੇ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਤੇ ਆਪਾਂ ਨੇੜੇ ਪਹੁੰਚਣ ਵਾਲੇ ਆ ਗੁਰਦੁਆਰਾ ਸਾਹਿਬ ਦੇ। ਤੇ ਇਧਰਲੀ ਸਾਈਡ ਜਿਵੇਂ ਆਹ ਝੂਲੇ ਲੱਗੇ ਹੋਏ ਨੇ, ਇਹ ਵੀ ਆਪਾਂ ਦਿਖਾਵਾਂਗੇ ਤੁਹਾਨੂੰ। ਪਹਿਲਾਂ ਅੰਦਰੋਂ ਦਰਸ਼ਨ ਕਰਵਾਉਣੇ ਆ ਤੁਹਾਨੂੰ।
ਇਸ ਸਥਾਨ ਦਾ ਸਾਰਾ ਇਤਿਹਾਸ ਇਹ ਬੋਰਡ 'ਤੇ ਲਿਖਿਆ ਹੋਇਆ ਹੈ। ਇਹ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ। Raja sahib ਜੀ ਨਾਲ ਸੰਬੰਧਿਤ ਸਾਰਾ ਜਿਹੜਾ ਇਤਿਹਾਸ ਹੈ ਇਹ ਬੋਰਡ ਦੇ ਉੱਪਰ ਹੈ।
500 ਰੁਪਏ। ਰੁਪਿੰਦਰ ਸਿੰਘ, ਮਨਿੰਦਰ ਕੌਰ, ਸੁਰਿੰਦਰ ਸਿੰਘ, ਪਿੰਡ ਹਕੀਮਪੁਰ ਤੋਂ 11,500 ਰੁਪਏ, ਬਹੁਤ 500 ਰੁਪਏ, ਬਹੁਤ 200 ਰੁਪਏ। ਗੁਰੂ ਸਾਹਿਬ ਸਿੰਘ ਮੱਲਾ ਬੇਦੇ ਤੋਂ 1500 ਰੁਪਏ, ਕਮਲਜੀਤ ਸਿੰਘ ਲਾਂਡਰਾ 5100 ਰੁਪਏ, ਰਣਜੀਤ ਕੈਨੇਡਾ ਤੋਂ $21, ਗਿਆਨੀ ਬੂਟਾ ਸਿੰਘ ਜੀ ਕੋਟਲਾ, ਕੁਲਵੰਤ ਸਿੰਘ ਜੀ।
ਤੇ ਆਪਾਂ ਆਏ ਆ ਜਿੱਧਰ ਲੰਗਰ ਤਿਆਰ ਹੁੰਦਾ, ਤੇ ਆਹ ਬਾਈ ਹੋਣੀ ਸਾਰੇ ਇੱਥੇ ਸੇਵਾਦਾਰ ਨੇ ਹਨਾ,
ਭੱਟੀਆਂ ਵਾਲੇ ਮੁੰਡੇ ਬਾਈ ਸਾਰੇ ਆਪਣੇ, ਆਜੋ ਭਾਜੀ।
ਤੇ ਭੱਠੀਆਂ ਤੇ ਇਹ ਸੇਵਾ ਕਰਦੇ ਨੇ ਬਾਈ ਹੋਣੀ ਸਾਰੇ। ਤੇ ਬਾਈ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸੇਵਾ ਕਰਦਿਆਂ ਨੂੰ?
ਭਾਜੀ ਯਾਨੀ ਕਿ ਜਦ ਦੀ ਸੁਰਤ ਸੰਭਾਲੀ ਆ, ਮਹਾਰਾਜ ਦੇ ਲੜ ਲੱਗੇ ਆ ਸਾਰੇ ਮੁੰਡੇ।
ਹਾਂਜੀ ਬਾਈ। ਠੀਕ ਹੈ ਜੀ।
ਤੇ ਬਹੁਤ ਹੀ ਮਤਲਬ ਵਧੀਆ ਪਰਿਵਾਰ ਆ ਇਹ ਸਾਡਾ, ਭਰਾ ਭੈਣ ਆ। ਭਾਜੀ ਹੁਣੀ ਇਹ ਪਹਿਲਾਂ ਇਹਨਾਂ ਦੇ ਨਾਲ ਅਸੀਂ ਸ਼ੁਰੂ ਹੋਏ ਆ।
ਹਾਂਜੀ।
ਆਹ ਭਾਜੀ ਉਹਨਾਂ ਨਾਲ।
ਠੀਕ ਹੈ ਜੀ।
ਤੇ ਹੌਲੀ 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 ਇਹ ਹੁਣ ਜਿੱਦਾਂ ਬੱਚੇ ਸਾਡੇ ਨਾਲ ਹੌਲੀ ਹੌਲੀ ਤਿਆਰ ਹੋ ਰਹੇ ਗਾ।
ਹਾਂਜੀ।
ਜਿਹੜੇ ਭਰਾ ਸਾਡੇ ਬਾਹਰ ਬੈਠੇ ਆ, ਉਹ ਜਿੱਦਾਂ ਮਤਲਬ ਇੱਥੋਂ ਹੀ ਸੇਵਾ ਕਰਦੇ ਕਰਦੇ ਹੌਲੀ ਹੌਲੀ ਸਫਲ, ਮਤਲਬ ਸਫਲਤਾ ਦਾ ਰਾਹ ਤੇ ਅਸੀਂ ਆ, ਉਹ ਹੋ ਗਏ ਆ, ਮਗਰ ਇਹਨਾਂ ਨੇ ਹੋ ਜਾਣਾ।
ਹਾਂਜੀ। ਹਾਂਜੀ।
ਮਤਲਬ ਮਹਾਰਾਜ ਸੰਗਤ ਜੋੜੀ ਜਾਂਦਾ ਨਾਲ ਦੀ ਨਾਲ।
ਹਾਂਜੀ।
ਹਾਂਜੀ।
ਤੇ ਜਿਹੜੇ ਵੀ ਸਾਰੇ ਮਤਲਬ ਸੇਵਾਦਾਰ ਨੇ ਹਨਾ, ਇਹਨਾਂ ਨੇ ਟੀ-ਸ਼ਰਟਾਂ ਇੱਕੋ ਜਿਹੀਆਂ ਪਾਈਆਂ ਹੋਈਆਂ ਨੇ ਤੇ ਉੱਪਰ ਟੀ-ਸ਼ਰਟਾਂ ਤੇ ਲਿਖਿਆ ਹੋਇਆ ਸ਼੍ਰੀ ਨਾਭ ਕਵਲ Raja sahib ਜੀ, ਤੇ ਐਵੇਂ ਸਾਰੀ ਟੀ-ਸ਼ਰਟਾਂ ਇੱਕੋ ਜਿਹੀਆਂ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਨੂੰ ਬਾਈ ਹੁਣੀ ਲੈ ਕੇ ਜਾਣਗੇ, ਸਾਰਾ ਪ੍ਰਬੰਧ ਦਿਖਾਉਣਗੇ ਵੀ ਕਿਸ ਤਰ੍ਹਾਂ ਇੱਥੇ ਲੰਗਰ ਜਿਹੜਾ ਤਿਆਰ ਹੁੰਦਾ। ਤੇ ਹਾਂਜੀ।
ਤੇ ਕਿਸ ਤਰ੍ਹਾਂ ਅੰਦਰ ਜਾਂਦਾ ਹੈ, ਕਿਸ ਹਿਸਾਬ ਨਾਲ ਕਿੱਥੇ ਕੀ ਚੱਲਦਾ ਹੈ। ਆਜੋ ਭਾਜੀ, ਆ ਜਾ ਮੰਨੇ ਭਾਜੀ।
ਹਾਂਜੀ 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 ਬਾਈ, ਚਲੋ ਆਜੋ।
ਚੱਲਦੇ ਹਾਂ ਹੁਣ ਆਪਾਂ, ਬਾਈ ਹੋਣੀ ਦਿਖਾਉਣਗੇ ਆਪਾਂ ਨੂੰ ਸਾਰਾ। ਤੇ ਇੱਥੇ ਸਾਰਾ ਲੰਗਰ ਜਿਵੇਂ ਤਿਆਰ ਹੁੰਦਾ ਹਨਾ, ਸੇਵਾਦਾਰ ਹੋਰ ਸਾਰੇ ਲੱਗੇ ਹੋਏ ਨੇ।
ਇਹ ਭਾਜੀ ਪ੍ਰਸ਼ਾਦਾ ਆਪਣਾ ਘੱਟੋ ਘੱਟ 300 ਕੁਆਂਟਲ, 300 ਕੁਆਂਟਲ ਦੇ ਕਰੀਬ ਆਟਾ ਤਿੰਨਾਂ ਦਿਨਾਂ ਦੇ ਵਿੱਚ, ਮਤਲਬ ਐਸਟੀਮੇਟ ਆ, ਇਸ ਤੋਂ ਜ਼ਿਆਦਾ ਹੀ ਹੋਊਗਾ, ਘੱਟ ਨਹੀਂ।
ਹਾਂਜੀ ਬਾਈ। ਹਾਂਜੀ। ਬਣਦਾ। ਠੀਕ ਹੈ ਜੀ। ਠੀਕ ਹੈ ਜੀ।
ਇੱਥੇ ਭਾਜੀ ਕੋਈ ਵੀ ਲੰਗਰ ਖਾ ਸਕਦਾ, ਜਿੰਨਾ ਮਰਜ਼ੀ ਘਰ ਨੂੰ ਲਿਜਾ ਸਕਦਾ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ।
ਹਾਂਜੀ। ਠੀਕ ਹੈ ਜੀ।
ਇਹ ਬੀਬੀਆਂ ਰਾਤ ਦਿਨ 12 ਵਜੇ ਤੱਕ, ਸਵੇਰ ਨੂੰ 5 ਵਜੇ ਲੱਗ ਜਾਂਦੀਆਂ ਸਾਰੀਆਂ।
ਹਾਂਜੀ।
ਤੇ ਇਹਨਾਂ ਵਿੱਚੋਂ ਅੱਧੀਆਂ ਮਤਲਬ ਸੇਵਾ ਤੇ ਨੇ, ਅੱਧੀਆਂ ਮਤਲਬ ਕੰਮ ਕਰਦੀਆਂ, ਮਤਲਬ ਕਿਸੇ ਨੂੰ ਕੋਈ ਥੋੜ ਨਹੀਂ।
ਠੀਕ ਹੈ ਜੀ। ਹਾਂਜੀ।
ਲੱਸੀ, ਦੁੱਧ, ਕੋਕ, ਜੋ ਵੀ ਆ ਸਾਰਾ ਕੁਝ ਇੱਥੇ ਭਾਜੀ ਪ੍ਰਬੰਧ ਆਪਣੇ ਕੋਲ ਹੈਗਾ।
ਠੀਕ।
ਈਵਨ ਕਿ ਆਪਾਂ ਤੋਂ ਮੈਡੀਕਲ ਦੀ ਵੀ ਸੁਵਿਧਾ ਸਾਰੀ ਹੈਗੀ ਆ ਭਾਜੀ।
ਠੀਕ ਹੈ ਜੀ।
ਹਾਂਜੀ, ਕਿਸੇ ਵੀ ਸੇਵਾਦਾਰ ਨੂੰ ਕਹਿ ਲਓ ਇੱਥੇ ਕੁਛ ਵੀ।
ਹਾਂਜੀ।
ਮਤਲਬ ਇਹ ਭਾਜੀ ਹੁਣੀ ਸਾਰੇ ਸੇਵਾਦਾਰ ਆ ਆਪਣੇ।
ਠੀਕ ਹੈ ਬਾਈ।
ਇਹ ਵੀ
ਲਓ ਜੀ, ਦੇਖ ਸਕਦੇ ਹੋ ਤੁਸੀਂ ਇੱਧਰ ਜਿਵੇਂ ਪ੍ਰਸ਼ਾਦਿਆਂ ਦੀ ਸੇਵਾ ਚੱਲ ਰਹੀ ਹੈ ਹਨਾ, ਸੇਵਾਦਾਰ ਸਾਰੇ ਲੱਗੇ ਹੋਏ ਨੇ ਤੇ ਬਾਈ ਹੋਣੀ ਅੱਗੇ ਵੀ ਦਿਖਾਉਣਗੇ।
ਆਪਣੇ ਸੇਵਾਦਾਰ ਹੀ ਆ।
ਜੈ ਰਾਜਾ ਸਾਹਿਬ ਮਹਾਰਾਜ ਜੀ ਸਾਰਿਆਂ ਨੂੰ।
ਇਹ ਭਾਜੀ ਹੁਣੀ ਬਲੌਗ ਆ। ਜੈ ਰਾਜਾ ਮਹਾਰਾਜ ਜੀ ਵੀਰੇ।
ਲਓ ਜੀ ਬਾਈ।
ਹਾਂਜੀ, ਆ ਜਾਓ।
ਇਹ ਸਾਡੇ ਆਪਣੇ ਪੰਜਾਬ ਪੁਲਿਸ।
ਔਰ ਹਾਂਜੀ, ਵੀ ਪੰਜਾਬ ਉਹ ਵੀਰੇ ਭਰਾ ਆ ਤੁਹਾਡੇ।
ਠੀਕ ਹੈ। ਤੇ ਅੰਦਰ ਹੁਣ ਆਪਾਂ ਜਾਵਾਂਗੇ ਤੇ ਅੰਦਰ ਵੀ ਸਾਰਾ ਲੰਗਰ ਤਿਆਰ ਹੁੰਦਾ ਤੇ ਬਹੁਤ ਵੱਡੇ ਪ੍ਰਬੰਧ ਨੇ ਇੱਥੇ ਲੰਗਰਾਂ ਦੇ।
ਇਹ ਭਾਜੀ ਸਬਜ਼ੀਆਂ ਰੈਡੀ ਹੁੰਦੀਆਂ ਮੇਲੇ ਵਾਸਤੇ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਇੱਥੇ।
ਲਗਾਤਾਰ 15 ਮਿੰਟ ਦੇ ਵਿੱਚ ਇੱਕ ਇੱਕ ਪਤੀਲਾ ਲੱਗ ਜਾਂਦਾ ਵੀਰ, 15 ਮਿੰਟ ਈਵਨ ਮਤਲਬ ਹੱਦ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਬਾਕੀ ਰਸ਼ ਤੇ ਡਿਪੈਂਡ ਆ। ਆਹ ਆਪਣੇ ਭਾਈ ਸਾਰੇ ਸੇਵਾਦਾਰ ਆ। ਇਹ ਇਹਦੇ ਵਿੱਚ ਡਿਸਟ੍ਰੀਬਿਊਟ ਕਰਕੇ ਇਹਨਾਂ ਵਿੱਚ ਤਾਂ ਅੰਦਰ ਪਾ ਕੇ ਆਉਂਦੇ ਭੱਟੇ। ਇਹ ਵੀ ਆਪਣੇ ਬਾਈ ਸਾਰੇ ਸੇਵਾਦਾਰ ਇਧਰੋਂ ਤਿਆਰ ਕਰਕੇ ਇਹਨਾਂ ਵਿੱਚ ਕਰਨਾ ਆ ਤੇ ਇਹ ਫਿਰ ਅੰਦਰ ਨੂੰ ਲੈ ਕੇ ਜਾਂਦੇ ਆ।
ਅੱਛਾ ਜੀ, ਇਧਰੋਂ ਪਹਿਲਾਂ ਤਿਆਰ ਕਰਕੇ ਜੀ। ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਜੀ?
ਹਾਂਜੀ।
ਹਾਂਜੀ,
ਲਓ ਜੀ, ਦੇਖ ਸਕਦੇ ਹੋ ਤੁਸੀਂ ਆਹ ਦੇਗਿਆਂ ਦੇ ਵਿੱਚ ਫਿਰ ਅੰਦਰ ਦਾਲਾਂ ਸਬਜ਼ੀਆਂ ਜਿਹੜੀਆਂ ਪਾ ਕੇ ਲੈ ਕੇ ਜਾਂਦੇ ਨੇ ਤੇ ਬਹੁਤ ਵੱਡੇ ਪ੍ਰਬੰਧ ਨੇ, ਸਾਰੀਆਂ ਸੰਗਤਾਂ ਇੱਥੇ ਲੱਗੀਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਤੇ
ਇਹ ਸਾਰੇ ਸੇਵਾਦਾਰ ਆਪਣੇ ਭੱਠੀਆਂ ਵਾਲੇ ਆ।
ਹਾਂਜੀ।
ਜਿੱਦਾਂ ਅਲੱਗ-ਅਲੱਗ ਡਿਪਾਰਟਮੈਂਟ ਰੱਖ ਲਓ, ਸੇਵਾ ਰੱਖ ਲਓ, ਭੱਠੀਆਂ ਵਾਲੇ ਅਲੱਗ ਮੁੰਡੇ ਆ, ਬਾਲਣ ਵਾਲੇ ਅਲੱਗ ਆ।
ਹਾਂਜੀ। ਠੀਕ ਹੈ ਜੀ।
ਉਹ ਦੇਖ ਸਕਦੇ ਤੁਸੀਂ ਬਾਲਣ ਦੀ ਧਾਕ ਲੱਗੀ ਆ, ਉਹ ਲਗਾਤਾਰ ਆਟਾ ਚੱਕਣ ਵਾਲੇ ਹੋ ਰਹੇ ਆ ਮੁੰਡੇ।
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ, ਇੱਥੋਂ ਤਿਆਰ ਕਰਾ ਕੇ ਅੰਦਰ ਨੂੰ ਲੈ ਕੇ ਜਾਣ ਵਾਲੇ ਇਹ ਸਾਰੇ ਆ ਬਾਈ ਆਪਣੇ।
ਹੋਰ ਠੀਕ ਹੈ ਜੀ, ਠੀਕ ਹੈ।
ਠੀਕ ਹੈ, ਕੁਛ ਕੁ ਇਹਦੇ ਵਿੱਚੋਂ ਨਵੇਂ ਆਏ ਆ, ਕੁਛ ਕੁ ਬੰਦੇ ਆਪਣੇ ਸਾਰੇ ਪੁਰਾਣੇ ਆ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਜੀ? ਆ ਬੀਬੀਆਂ ਲਗਾਤਾਰ, ਯਾਨੀ ਕਿ ਇੱਥੇ ਸਾਰਿਆਂ ਦੀ ਸੇਫਟੀ ਆ, ਬੀਬੀਆਂ ਦੀ ਵੀ, ਭੈਣਾਂ ਦੀ ਵੀ।
ਠੀਕ ਹੈ ਜੀ।
ਰਾਤ ਦਿਨ ਇੱਥੇ ਜਿਹੜੇ ਮਰਜ਼ੀ ਸੇਵਾਦਾਰ ਨੂੰ ਕਹਿ ਲਓ, ਸੇਫਟੀ ਹੈ ਇੱਥੇ ਬਹੁਤ।
ਹਾਂਜੀ। ਹਾਂਜੀ। ਠੀਕ ਹੈ ਜੀ।
ਆ ਜਾਓ, ਹੁਣ ਜਲੇਬੀਆਂ ਤੁਹਾਨੂੰ ਦਿਖਾਉਂਦੇ ਆ।
ਹਾਂਜੀ।
ਤੇ ਇਸ ਤਰ੍ਹਾਂ ਇੱਥੇ ਲੰਗਰ ਤਿਆਰ ਹੁੰਦਾ Raja sahib ਜੀ ਦੇ ਸਥਾਨ ਤੇ। ਜਿਵੇਂ ਇੱਧਰ ਤੁਸੀਂ ਦੇਖ ਰਹੇ ਹੋ, ਆਹ ਦੇਗਿਆਂ ਦੇ ਵਿੱਚ ਦਾਲਾਂ ਸਬਜ਼ੀਆਂ ਜਿਹੜੀਆਂ ਵੰਡ ਰਹੀਆਂ ਨੇ, ਹਨਾ।
ਇੱਥੇ ਭਾਜੀ ਘੱਟੋ ਘੱਟ 100 ਭੱਠੀ ਲੱਗੀ ਹੋ ਆ ਜਲੇਬੀਆਂ ਲਈ।
ਠੀਕ ਹੈ ਜੀ।
3 ਦਿਨ ਹੋ ਗਏ ਲਗਾਤਾਰ ਇੱਥੇ ਚੱਲਦਾ ਪਿਆ।
ਠੀਕ ਹੈ ਜੀ।
6 ਵਜੇ ਸਵੇਰ ਨੂੰ ਬਹਿ ਜਾਂਦੇ ਆ, 5 ਵਜੇ।
ਹਾਂਜੀ।
ਸ਼ਾਮ ਨੂੰ 7 ਵਜੇ ਨਹੀਂ ਸਾਰਿਆਂ ਨੇ ਉੱਠਣਾ ਪੈਂਦਾ।
ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ।
ਆਹ ਠੇਕੇਦਾਰ ਸਾਹਿਬ ਆਪਣੇ, ਇਹ ਭਾਪੇ ਤੋਂ ਲੰਗਰ ਹੁੰਦਾ
ਇਹ ਠੇਕੇਦਾਰ ਆ ਜੀ।
ਠੀਕ ਹੈ ਜੀ।
ਮੇਲੇ ਦਾ, ਇਹ ਭਾਪੇ ਤੋਂ ਲੰਗਰ ਹੁੰਦਾ, ਹੁਣ ਇਹਨਾਂ ਦੇ ਮੁੰਡੇ ਤੋਂ ਆ।
ਹਾਂਜੀ। ਠੀਕ ਹੈ ਜੀ।
ਇਹ ਆਏ ਆ ਆਪਣਾ ਇਹਨਾਂ ਦਾ ਹੀ ਆ ਪ੍ਰਬੰਧ ਸਾਰਾ, ਯਾਨੀ ਕਿ ਮੇਨ ਲੰਗਰ ਦਾ ਇਹਨਾਂ ਕੋਲ।
ਹਾਂਜੀ। ਠੀਕ ਹੈ ਜੀ, ਠੀਕ ਹੈ।
ਇਹਨਾਂ ਇਹ ਹਲਵਾਈ ਸਾਹਿਬ ਆਪਣੇ
ਇਹ ਹਲਵਾਈ ਸਾਹਿਬ ਆ।
ਹਾਂਜੀ, ਠੀਕ ਹੈ ਜੀ।
ਘਾਗਰਿਆਂ ਦੇ।
ਤੇ ਇੱਧਰ ਭੱਠੀਆਂ ਤੁਸੀਂ ਦੇਖ ਸਕਦੇ ਹੋ, ਬਾਈ ਹੋਣੀ ਕਹਿੰਦੇ ਘੱਟੋ ਘੱਟ 100 ਭੱਠੀ ਹੋਊ ਇੱਥੇ ਜਲੇਬੀਆਂ ਵਾਲੀ। ਆ ਜਲੇਬੀਆਂ ਵੰਡ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਸਾਰਾ ਇੱਥੇ ਲੰਗਰ ਜਿਹੜਾ ਤਿਆਰ ਹੁੰਦਾ Raja sahib ਜੀ ਦੇ ਸਥਾਨ ਤੇ, ਦੇਖ ਸਕਦੇ ਹੋ ਤੁਸੀਂ।
ਇਹ ਭਾਈ ਹੁਣੀ ਆਪਣੇ ਇੱਥੇ ਆਉਂਦੇ ਆ, ਇਹ ਬਹੁਤ ਚਿਰ ਤੋਂ, ਇਹ ਕਾਫੀ ਵੱਡੇ ਆ, ਇਹਨਾਂ ਨੂੰ ਦੇਖ ਦੇਖ ਕੇ ਅਸੀਂ ਮਤਲਬ ਦੂਜੇ ਹੋਏ ਆ।
ਹਾਂਜੀ। ਠੀਕ ਹੈ ਜੀ।
ਆਹ ਭਾਜੀ ਹੁਣੀ ਸਾਰੇ ਆਪਣੇ, ਠੀਕ ਹੈ।
ਠੀਕ ਹੈ ਜੀ।
ਇਹ ਜਲੇਬੀਆਂ ਇੱਥੇ ਪਾ ਕੇ ਫਿਰ ਕੜਾਹੇ ਦੇ ਵਿੱਚ ਰੱਖ ਕੇ ਫਿਰ ਚਾਰ ਜਾਣਿਆਂ ਨੇ, ਚਾਰ ਜਾਂ ਦੋ ਜਾਣਿਆਂ ਨੇ ਜਿੱਦਾਂ ਵੀ ਅੰਦਰ ਲੈ ਕੇ ਜਾਣਾ।
ਹਾਂਜੀ। ਹਾਂਜੀ, ਅੰਦਰ ਲੈ ਕੇ ਜਾਣੀ।
ਮੁੰਡਾ ਕੋਲੇ ਆ ਨਾ, ਇਹਦੇ ਪੈਰ ਘੱਟ
ਠੀਕ ਹੈ ਜੀ।
ਆਜੋ ਅੰਦਰ ਦਾ ਪ੍ਰਬੰਧ ਦਿਖਾਉਂਦੇ।
ਹਾਂਜੀ ਹਾਂਜੀ। ਤੇ ਇੱਥੇ ਸਾਰਾ ਲੰਗਰ ਐਵੇਂ ਤਿਆਰ ਹੁੰਦਾ ਤੇ ਇੱਥੋਂ ਹੁਣ।
ਬੀਬੀਆਂ ਭੈਣਾਂ ਆਪਣੀਆਂ ਸੇਵਾ ਤੇ ਵੀ ਬੈਠੀਆਂ।
ਹਾਂਜੀ ਹਾਂਜੀ ਹਾਂਜੀ।
ਆਹ ਬਾਲਣ ਵਾਲੇ ਮੁੰਡੇ ਭਾਈ ਸਾਰੇ,
ਆਹ ਬਾਲਣ ਘੱਟੋ ਘੱਟ ਭਾਜੀ ਇਹ ਹੋਣੀਆਂ 45 46 ਟਰਾਲੀਆਂ ਹੋਣੀਆਂ ਵੱਡੀਆਂ।
ਠੀਕ ਹੈ ਜੀ।
ਇਸ ਘੱਟੋ ਘੱਟ 20-30 ਹਜ਼ਾਰ ਪੁਆਇੰਟ ਮਤਲਬ ਟਨ ਬਾਲਣ ਇਹ ਮੁੰਡੇ ਲਾਉਂਦੇ ਸੇਵਾਦਾਰੇ।
ਹਾਂਜੀ। ਇਹ ਬਾਈ ਫਿਰ ਮਤਲਬ ਪਿੰਡ, ਠੀਕ ਹੈ, ਪਿੰਡਾਂ 'ਚੋਂ ਇਕੱਠਾ ਹੁੰਦਾ?
ਨਹੀਂ ਨਹੀਂ, ਇੱਕੋ ਜਗ੍ਹਾ ਤੋਂ ਆਉਂਦਾ ਆ ਬਾਲਣ ਭਾਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕਿੱਥੋਂ ਆਉਂਦਾ ਆ? ਗੜ੍ਹਸ਼ੰਕਰ ਏਰੀਏ ਚੋਂ ਆਉਂਦਾ ਆ, ਮਤਲਬ ਟਾਲ ਤੋਂ।
ਠੀਕ ਹੈ, ਗੜ੍ਹ ਸ਼ੰਕਰ ਤੋਂ। ਹਾਂਜੀ
ਤੇ ਬਾਕੀ ਜਿੱਦਾਂ ਜਿਸ ਦੀ ਸੇਵਾ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਮਨਾਹੀ ਨਹੀਂ ਭਾਜੀ ਕਿਸੇ ਵੀ ਚੀਜ਼ ਨੂੰ ਇੱਥੇ ਮਨਾਹੀ ਨਹੀਂ ਹੈ।
ਹਾਂਜੀ।
ਇਹ ਭਾਈ ਹੁਣੀ ਵੀ ਸੇਵਾਦਾਰ ਆ ਸਾਰੇ ਹੀ।
ਠੀਕ ਹੈ ਜੀ।
ਇਹ ਜਿੱਦਾਂ ਸਵੇਰ ਤੋਂ ਲੱਗੇ ਆ ਹੁਣ ਮਤਲਬ ਲੰਗਰ ਛਕਣ ਲਈ।
ਹਾਂਜੀ, ਸਾਰੇ ਸੇਵਾਦਾਰ ਨੇ ਬਾਈ ਹੋਣੀ ਇੱਥੇ, ਦੇਖ ਸਕਦੇ ਹੋ ਤੁਸੀਂ।
ਵੈਸੇ ਲੰਗਰ ਬੋਇਲਰ ਤੇ ਮਤਲਬ ਬਣਦਾ ਆ, ਇੱਥੇ ਪੈਂਦੀ ਆ ਮਤਲਬ ਬਾਲਣ ਸਾਰੇ ਹੀ, ਇੱਥੇ ਵਿੱਚ ਉਹ ਆਇਲ ਪੈਂਦਾ, ਸਟੀਮ ਹੋ ਕੇ ਬੋਇਲਰ ਮੋਹਰੇ ਲੱਗੇ ਹੋਏ, ਜਿਹਦੇ ਉੱਪਰ ਦਾਲ ਸਬਜ਼ੀ ਵੈਸੇ ਬਣਦੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ।
ਔਰ ਮੇਲੇ ਤੇ ਤਾਂ ਪ੍ਰਬੰਧ ਜ਼ਿਆਦਾ ਕਰਨਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਉੱਦਾਂ ਲੰਗਰ ਇੱਥੇ ਬਣਦਾ।
ਲਓ ਜੀ, ਇਸ ਤਰ੍ਹਾਂ ਵੀ ਇੱਥੇ ਲੰਗਰ ਤਿਆਰ ਹੁੰਦਾ ਜਿਹੜਾ।
ਇਹ ਭੱਠੀਆਂ ਆ ਭਾਜੀ ਬੋਇਲਰਾਂ ਦੀ, ਇਹਦੇ ਵਿੱਚ ਦਾਲ, ਖੀਰ, ਛੋਲੇ ਜੋ ਵੀ ਬਣਾਉਣਾ ਇੱਥੇ ਬਣਾਈ ਦੇ ਮਤਲਬ।
ਠੀਕ ਹੈ ਜੀ। ਹਾਂਜੀ ਹਾਂਜੀ। ਇਹਦੀ ਬਣਦੇ ਨੇ।
ਹਾਂਜੀ, ਪਾਣੀ ਗਰਮ।
ਠੀਕ ਹੈ ਜੀ। ਹਾਂਜੀ।
ਪੂੜੀਆਂ ਦਾ ਲੰਗਰ ਨਾਲ ਚੱਲਦਾ ਰੋਟੀ ਦੇ ਨਾਲ, ਤੇ ਇਸ ਪੂੜੀਆਂ ਖਾਣੀਆਂ ਪੂੜੀਆਂ ਖਾ ਸਕਦਾ, ਲੰਗਰ ਖਾਣਾ ਲੰਗਰ ਆ।
ਠੀਕ ਹੈ ਜੀ।
ਨਾਲੋਂ ਨਾਲ ਧਵਾਈ ਮੁੰਡਿਆਂ ਦੀ, ਸਾਰੇ ਸੇਵਾਦਾਰ ਆ ਭਾਜੀ।
ਹਾਂਜੀ। ਠੀਕ ਹੈ ਜੀ।
ਸੇਵਾਦਾਰ ਬਹੁਤ ਆ। ਆਹ ਕੜਾਹਾ ਇਹ ਅੰਦਰ ਲੈ ਕੇ ਜਾਣਾ ਹੁਣ ਇੱਥੇ ਲੰਗਰ ਦੇ ਵਿੱਚ, ਠੀਕ ਹੈ ਜੀ।
ਹਾਂਜੀ। ਲੰਗਰ ਦੇ ਵਿੱਚ ਜੀ। ਠੀਕ ਹੈ ਜੀ।
ਇਹ ਭਾਜੀ ਹੁਣੀ ਵੀ ਆ ਆਪਣੇ ਸੇਵਾਦਾਰ ਆ, ਯਾਨੀ ਕਿ ਸਾਡੇ ਨਾਲੋਂ ਵੱਧ ਸੇਵਾਦਾਰ ਇਹ ਆ, ਮਤਲਬ ਮਹਾਰਾਜ ਦੇ ਨਾਲ ਜੁੜੇ ਹੋਏ ਆ ਸਾਰੇ ਮੁੰਡੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਬਾਈ। ਹਾਂਜੀ।
ਇਹ ਕੱਦ 'ਚ ਵੱਡੇ ਹੋਏ ਆ, ਵੈਸੇ ਉਮਰਾਂ ਬਹੁਤ ਛੋਟੀਆਂ ਆ, ਆ ਵੀ ਬਹੁਤ ਛੋਟਾ ਹਾਲੇ, ਬਾਕੀ ਸਾਰੇ ਮੇਰਾ ਵੀਰ, ਠੀਕ ਹੈ ਨਾ।
ਠੀਕ ਹੈ ਜੀ। ਹਾਂਜੀ।
ਆਇਓ ਭਾਜੀ ਹੁਣ ਅੰਦਰ ਦਿਖਾਉਂਦੇ ਤੁਹਾਨੂੰ।
ਆ ਜਾਓ। ਲਓ ਜੀ, ਇਸ ਤਰ੍ਹਾਂ ਇੱਥੇ ਲੰਗਰ ਤਿਆਰ ਹੁੰਦਾ Raja sahib ਜੀ ਦੇ ਸਥਾਨ ਤੇ।
ਇਹ ਭਾਜੀ ਪੂਰੀਆਂ ਨਾਲ ਦੀ ਨਾਲ ਬੀਬੀਆਂ ਸੇਵਾ ਕਰ ਰਹੀਆਂ।
ਹਾਂਜੀ ਹਾਂਜੀ।
ਆਈਸਕ੍ਰੀਮ ਦਾ ਲੰਗਰ, ਮਤਲਬ ਸਾਰੀਆਂ ਤਰ੍ਹਾਂ ਦਾ ਲੰਗਰ ਇੱਥੇ ਚੱਲਦਾ ਭਾਜੀ, ਮਹਾਰਾਜ ਦੇ ਦਰਬਾਰ।
ਅੱਛਾ ਜੀ। ਚੱਲਦਾ ਜੀ। ਠੀਕ ਹੈ।
ਇਹ ਸਾਰੀਆਂ ਬੀਬੀਆਂ ਸੇਵਾ ਤੇ ਨੇ ਜੀ, ਸਾਰੀਆਂ।
ਠੀਕ ਹੈ ਜੀ।
ਇੱਧਰ ਵੀ, ਇੱਧਰ ਵੀ। ਸਮਾਨ ਪਤਾ ਨਹੀਂ ਕਿੱਧਰੋਂ ਆਈ ਜਾਂਦਾ, ਕਿੱਦਾਂ ਸੇਵਾ ਹੋਈ ਜਾਂਦੀ ਆ, ਇਹ ਮਹਾਰਾਜ Raja sahib ਨੂੰ ਪਤਾ ਜੀ।
ਹਾਂਜੀ। ਠੀਕ ਹੈ ਜੀ। ਇਸ ਤਰ੍ਹਾਂ ਇੱਥੇ ਇਹ ਪੂਰੀਆਂ ਜਿਹੜੀ ਵੇਲਣ ਦੀ ਸੇਵਾ ਕੀਤੀ ਜਾਂਦੀ ਹੈ ਬੀਬੀਆਂ ਵੱਲੋਂ, ਦੇਖ ਸਕਦੇ ਹੋ ਤੁਸੀਂ।
ਦੇਖੋ ਭਾਜੀ, ਆਹ ਘਰ ਵਾਸਤੇ ਲੰਗਰ ਮੇਲੇ ਤੇ ਖਾਸ ਪ੍ਰਬੰਧ ਆ, ਜਿਨ੍ਹਾਂ ਨੇ ਘਰ ਨੂੰ ਲੈ ਕੇ ਜਾਣਾ।
ਠੀਕ ਹੈ ਜੀ। ਅੱਛਾ ਜੀ, ਘਰੇ ਲੈ ਕੇ ਜਾਣਾ।
ਹਾਂਜੀ, ਇਹ ਵੀ ਬਾਈ ਹੁਣੀ ਸੇਵਾਦਾਰ ਆ ਸਾਰੇ ਬਾਈ,
ਬਾਈ ਹੋਣੀ ਕਹਿੰਦੇ ਵੀ ਜਿਨ੍ਹਾਂ ਨੇ ਘਰੇ। ਹਾਂਜੀ। ਠੀਕ ਹੈ ਜੀ।
ਆਹ ਭਾਂਡਿਆਂ ਵਾਲੇ ਸੇਵਾਦਾਰ ਆਪਣੇ ਸਾਰੇ ਮੁੰਡੇ।
ਹਾਂਜੀ।
ਆਹ ਬੀਬੀਆਂ ਦਾ ਸੇਵਾ।
ਇਹ ਬਾਈ ਹੁਣੀ ਇੱਥੇ ਮਤਲਬ ਸੰਗਤ ਰੋਕ ਕੇ ਅੰਦਰ ਜਿੱਦਾਂ ਵੀ ਕਰਨੀ ਇਹ ਬਾਈ ਹੁਣੀ ਕਰਦੇ ਆ।
ਠੀਕ ਹੈ ਜੀ।
ਆ ਬੀਬੀਆਂ ਭਾਂਡਿਆਂ ਤੇ ਸਾਰੀ।
ਠੀਕ ਹੈ ਜੀ।
ਜਾਂਦੇ ਚਲੋ ਜੀ, ਜਾਂਦੇ ਚਲੋ। ਪੂਰਾ ਏਸੀ ਡਾਕਿਆ ਇੱਥੇ, ਠੰਡਾ ਆ ਗਰਮੀਆਂ ਨੂੰ ਮੰਨ ਲਓ।
ਠੀਕ ਹੈ ਜੀ।
ਇਹ ਪੂਰੀਆਂ ਦਾ, ਇਹ ਜਲੇਬੀਆਂ ਦੇ ਕੜਾਹੇ,
ਹਾਂਜੀ
ਇਹ ਵੀ ਬਾਈ ਹੁਣੀ ਸੇਵਾਦਾਰ ਆ ਆਪਣੇ।
ਹਾਂਜੀ। ਇਸ ਤਰ੍ਹਾਂ ਪਿੱਛੋਂ ਜਿਹੜੀਆਂ ਜਲੇਬੀਆਂ ਬਣ ਕੇ ਆਉਂਦੀਆਂ ਨੇ ਹਨਾ, ਪੂਰੀਆਂ ਬਣ ਕੇ ਆਉਂਦੀਆਂ ਨੇ।
ਪ੍ਰਸ਼ਾਦਾ ਜੀ, ਇਹ ਪ੍ਰਸ਼ਾਦਾ, ਇਹ ਵੀ ਬਾਈ ਸੇਵਾਦਾਰ ਆ ਆਪਣੇ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਹ ਪਾਣੀ ਵਾਲੇ
ਇੱਥੇ ਪਾਣੀ ਵਾਲੇ ਸੇਵਾਦਾਰ।
ਇੱਥੇ ਦਾਲ ਸਬਜ਼ੀ ਭਾਜੀ, ਇਹ ਬਾਈ ਹੁਣੀ।
ਅੱਛਾ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਉਹ ਜਿਹੜੇ ਦੇਗੇ ਉਰੇ ਆਉਂਦੇ ਨੇ ਬਾਈ ਹੈਂ?
ਅਲੱਗ ਅਲੱਗ। ਹਾਂਜੀ, ਉਹ ਇੱਥੇ ਆਉਂਦੇ ਆ, ਭਰਦੇ ਆ ਇੱਥੇ।
ਠੀਕ ਹੈ ਜੀ।
ਇਹ ਬਾਈ ਹੁਣੀ ਬਾਲਟੀਆਂ 'ਚ ਪਾ ਕੇ ਅੱਗੇ ਦੇ।
ਠੀਕ ਹੈ ਜੀ।
ਮਨਾਹੀ ਕਿਸੇ ਨੂੰ ਨਹੀਂ ਭਾਜੀ, ਜਿਹੜਾ ਮਰਜ਼ੀ ਲੰਗਰ ਖਾ ਸਕਦਾ, ਘਰ ਨੂੰ ਲੈ ਕੇ ਜਾ ਸਕਦਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਇੱਧਰ ਜਿਹੜਾ ਸਾਰਾ ਲੰਗਰ ਹਾਲ ਹੈ ਬਣਿਆ ਹੋਇਆ ਹਨਾ, ਲੰਗਰ ਚੱਲ ਰਿਹਾ। ਇਸ ਤਰ੍ਹਾਂ ਬਹੁਤ ਵੱਡੇ ਪ੍ਰਬੰਧ ਨੇ Raja sahib ਜੀ ਦੇ ਸਥਾਨ ਤੇ ਲੰਗਰਾਂ ਦੇ। ਤੁਸੀਂ ਸਾਰਾ ਵੀਡੀਓ ਦੇ ਵਿੱਚ ਦੇਖਿਆ ਹੀ ਹੈ।
ਇਹ ਬਾਈ ਸਾਰਾ ਆਟਿਆਂ ਦੀ ਸੇਵਾ ਆ।
ਠੀਕ ਹੈ ਜੀ।
ਆਹ ਰੋਟੀਆਂ ਬਣਦੀਆਂ
ਠੀਕ ਹੈ ਜੀ।
ਆ ਲੈ, ਆ ਜਾ, ਆ ਲੈ। ਇੱਥੇ ਬਾਈ ਜੀ ਰੋਟੀਆਂ, ਇਹ ਮਸ਼ੀਨਾਂ ਰੋਟੀਆਂ ਵਾਲੀਆਂ
ਇਹ ਮਸ਼ੀਨ ਆ ਠੀਕ ਹੈ, ਠੀਕ ਹੈ। ਰੋਟੀ ਵਾਲੀਆਂ ਮਸ਼ੀਨਾਂ ਹੋ ਗਈਆਂ।
ਪੱਕੀਆਂ ਜੀ ਇੱਥੇ।
ਠੀਕ ਹੈ ਜੀ।
ਘੱਟੋ ਘੱਟ ਇੱਕ ਘੰਟੇ 'ਚ 5000 ਰੋਟੀ ਬਣਾਉਂਦੀ ਹੈ ਇਹ ਮਸ਼ੀਨ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇੱਥੇ ਸਾਡਾ ਜੀ ਮਹਾਰਾਜ ਦਾ ਦੀਵਾਨ ਆ ਮੇਲੇ 'ਚ।
ਠੀਕ ਹੈ, ਠੀਕ ਹੈ ਜੀ।
ਰਾਜਾ ਸਰੀਰ ਕਰਕੇ ਜਦੋਂ ਤੁਰੇਗਾ ਇਸ ਦਰ ਤੋਂ ਇਹ ਪੰਡਾਲ ਆ, ਕੋਈ ਸ਼ੈੱਡ ਬਣੀ ਹੋਈ ਆ ਉਹ ਬੈਠਣ ਲਈ।
ਹਾਂਜੀ। ਹਾਂਜੀ।
ਠੀਕ ਹੈ ਜੀ। ਇਹ ਪੂਰਾ ਪ੍ਰਬੰਧ ਆ, ਨਾਲ ਮਹਾਰਾਜ ਦਾ ਸਰੂਪ ਆ।
ਹਾਂਜੀ।
3 ਦਿਨਾਂ ਬਾਅਦ ਭੋਗ ਪੈਂਦਾ।
ਠੀਕ ਹੈ ਜੀ।
ਠੀਕ ਹੈ ਜੀ। ਆ ਜਾਓ ਅੱਗੇ ਜੀ ਦੇਖਦੇ।
ਨਾਲੇ ਅਰਦਾਸਾਂ ਕਰਦੀ ਆ, ਕਹਿੰਦੀ ਰਾਜਾ ਜੀ ਆਪ ਜੀ ਨੂੰ ਪਤਾ ਹੈ
ਪੁਲਿਸ ਦਾ ਸੇਵਾਦਾਰ ਦਾ ਬਹੁਤ ਖਾਸ ਪ੍ਰਬੰਧ ਰਹਿੰਦਾ ਹੈ।
ਠੀਕ ਹੈ ਜੀ।
ਅੰਨ ਦਾ ਇੱਕ ਵੀ ਦਾਣਾ ਮੂੰਹ ਦੇ ਵਿੱਚ ਨਹੀਂ ਪਾਉਂਦਾ। ਰਾਜਾ ਜੀ ਜੇ ਦਰਸ਼ਨ ਦੇਣ ਵਾਸਤੇ ਨਾ ਆਏ ਨਾ ਤੇ ਭੁੱਖੀ ਮਰ ਜੂੰਗੀ।
ਤੇ ਇੱਧਰ ਦੀ ਸਾਈਡ ਸਾਰੇ ਝੂਲੇ ਜਿਹੜੇ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਇਕੱਠ ਤੁਸੀਂ ਦੇਖੋ, ਬਹੁਤ ਭਾਰੀ ਜਿਹੜਾ ਇਕੱਠ ਹੋ ਗਿਆ ਅੱਜ। ਤੇ ਇੱਥੇ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ।
ਚੱਲਦੇ ਹਾਂ ਆਪਾਂ, ਤੁਹਾਨੂੰ ਝੂਲੇ ਦਿਖਾਉਣੇ ਆਗੇ ਜਾ ਕੇ ਨੇੜੋਂ। ਤੇ ਇੱਥੇ ਵੀ ਕੁਛ ਖਾਣ ਪੀਣ ਵਾਲੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਗੋਲ ਗੱਪੇ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਦੁਕਾਨਾਂ ਨੇਗੀਆਂ ਨਾਲ ਨਾਲ। ਤੇ ਚੱਲਦੇ ਹਾਂ ਅੱਗੇ ਝੂਲੇ ਵਾਲੀ ਸਾਈਡ ਚੱਲਦੇ ਹਾਂ ਆਪਾਂ, ਝੂਲੇ ਦਿਖਾਉਣੇ ਆ ਤੁਹਾਨੂੰ ਜਾ ਕੇ। ਵੱਡੇ ਵੱਡੇ ਝੂਲੇ, ਵੱਡੇ ਵੱਡੇ ਚੰਡੋਲ ਇੱਥੇ ਜਿਹੜੇ ਲੱਗੇ ਹੋਏ ਨੇ। ਛੋਟੇ ਬੱਚਿਆਂ ਵਾਲੇ ਝੂਲੇ ਹਨਾ ਸਾਰੇ ਹੈਗੇ ਨੇ ਇੱਥੇ, ਜਿਵੇਂ ਆ ਛੋਟੇ ਬੱਚਿਆਂ ਵਾਲੇ ਆ ਗਏ ਝੂਲੇ, ਆ ਵੀ ਛੋਟੇ ਬੱਚਿਆਂ ਵਾਲੀਆਂ ਗੱਡੀਆਂ ਆ ਗਈਆਂ ਜਿਵੇਂ। ਐਵੇਂ ਸਾਰੇ ਇੱਥੇ ਝੂਲੇ ਜਿਹੜੇ ਲੱਗਦੇ ਨੇ। ਤੇ ਆਹ ਸਾਈਡ ਵੀ ਜਿਵੇਂ ਟ੍ਰੇਨ ਵਾਲਾ ਝੂਲਾ ਆ ਗਿਆ। ਐਵੇਂ ਸਾਰੇ ਝੂਲੇ ਇੱਥੇ ਲੱਗਦੇ ਨੇ। ਤੇ ਆਹ ਕੁਛ ਛੋਟੇ ਬੱਚਿਆਂ ਵਾਲੇ ਆ ਗਏ, ਛੋਟੇ ਬੱਚੇ ਝੂਲਿਆਂ ਤੇ ਇੰਜੋਏ ਵੀ ਕਰ ਰਹੇ ਨੇ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਅੱਗੇੋਂ ਦਿਖਾਉਣੇ ਆ ਆਪਾਂ ਜਾ ਕੇ ਹੋਰ। ਆ ਛੋਟੀ ਟ੍ਰੇਨ ਆ ਗਈ ਹੈ ਨਾ ਉੱਧਰ, ਜਿਵੇਂ ਵੱਡੀ ਟ੍ਰੇਨ ਦਿਖਾਈ ਸੀ ਤੁਹਾਨੂੰ ਆਪਾਂ, ਐਵੇਂ ਸਾਰੇ ਝੂਲੇ ਨੇ ਇੱਥੇ। ਤੇ ਵੱਡੀਆਂ ਵੱਡੀਆਂ ਕਿਸ਼ਤੀਆਂ ਲੱਗੀਆਂ ਹੋਈਆਂ ਨੇ। ਤੇ ਜਿਵੇਂ ਕਿ ਇੱਧਰ ਚੰਡੋਲ ਚੱਲ ਰਿਹਾ ਤੇ ਇੱਧਰ ਵੀ ਚੰਡੋਲ ਹੈ। ਤੇ ਝੂਲੇ ਵੀ ਫੁੱਲ ਹੋਏ ਹੋਏ ਨੇ, ਪੂਰੀ ਭੀੜ ਹੋਈ ਹੋਈ ਹੈ ਝੂਲਿਆਂ 'ਚ ਬੈਠਣ ਵਾਸਤੇ ਵੀ। ਝੂਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਇੱਥੇ। ਆ ਕੁਛ ਐਵੇਂ ਦੀਆਂ ਉਰੇ ਗੇਮਾਂ ਵੀ ਨੇ, ਆ ਬੱਚੇ ਖੇਡ ਰਹੇ ਨੇ। ਆ ਵੀ ਕੁਛ ਛੋਟੇ ਬੱਚਿਆਂ ਵਾਲੇ ਉਰੇ ਝੂਲੇ ਨੇ ਹਨਾ। ਐਵੇਂ ਸਾਰੇ ਝੂਲੇ ਇੱਥੇ ਲੱਗਦੇ ਨੇ ਛੋਟਿਆਂ ਦੇ ਇੰਜੋਇਮੈਂਟ ਵਾਸਤੇ, ਵੱਡਿਆਂ ਦੇ ਇੰਜੋਇਮੈਂਟ ਵਾਸਤੇ। ਤੇ ਇੱਧਰ ਵਾਲੀ ਸਾਈਡ ਕੁਛ ਆ ਗੇਮਸ ਵੀ ਨੇ, ਜਿਵੇਂ ਆ ਬੱਚੇ ਗੇਮਾਂ ਖੇਡ ਰਹੇ ਨੇ ਹਨਾ, ਐਵੇਂ ਦੀਆਂ ਸਾਰੀਆਂ ਗੇਮਾਂ ਵੀ ਨੇ ਇੱਥੇ। ਆਹ ਬਾਲਾਂ ਵਾਲੀਆਂ ਗੇਮਾਂ ਹੋ ਗਈਆਂ ਜਿਵੇਂ। ਤੇ ਇੱਧਰ ਹੋਰ ਵੀ ਗੇਮਾਂ ਹੈਗੀਆਂ ਨੇ।
ਝੂਲਿਆਂ ਦੇ ਨਾਲ ਨਾਲ ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਹੈਗੀਆਂ ਨੇ ਇੱਥੇ। ਬਹੁਤ ਸਾਰੀਆਂ ਗੇਮਾਂ ਨੇ ਇੰਜੋਇਮੈਂਟ ਵਾਸਤੇ।
ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਹੀ ਰਾਜਾ, ਰਾਜਾ ਹੀ ਰਾਜਾ। 1, 2, 3, 4। ਰਾਜਾ ਬਲੀ, ਰਾਜਾ ਬਲੀ, ਰਾਜਾ ਹੀ ਰਾਜਾ, ਰਾਜਾ ਹੀ ਰਾਜਾ।
ਹਾਂਜੀ, ਅੱਜ ਦੀ ਵੀਡੀਓ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।